ਆਪਣਾ ਪਿੰਡ ਹੈਗਾ ਜਖੇਪਲ। ਠੀਕ ਹੈ ਜੀ। ਝੋਟੇ ਦੀ ਉਮਰ ਕਿੰਨੀ ਹੈ ਜੀ?
ਝੋਟਾ ਆਪਣਾ ਛਿੱਗਾ ਜੀ।
ਸਿੱਗਾ? ਠੀਕ ਹੈ, ਝੋਟਾ ਹੋ ਗਿਆ ਸਿੱਗਾ ਤੇ ਨਸਲ ਮੋਹਰਾ।
ਨਸਲ ਮੋਹਰਾ ਜੀ।
ਠੀਕ ਹੈ, ਇਹਦਾ ਨਾਮ ਕੀ ਰੱਖਿਆ?
ਇਹ ਨਾਮ ਇਹਦਾ ਆਪਾਂ ਰੱਖਿਆ ਨਹੀਂ ਜੀ, ਤੇ ਇਹ ਪਰ ਇਹਦੇ ਪਿਓ ਦਾ ਨਾਮ ਅਰਜਨ ਕੁੰਗੜ ਦੀ ਨਸਲ ਚੋਂ ਜੀ, ਇਹਦੇ ਪਿਓ ਦਾ ਨਾਮ ਦੁੱਲਾ ਸੀ।
ਠੀਕ ਹੈ, ਦੁੱਲਾ।
ਹਾਂ ਜੀ।
ਠੀਕ ਹੈ ਜੀ।
ਬਹੁਤ ਵੱਡਾ ਸਾਹਨ ਸੀ ਤੇ ਉਹਦੀ ਮਾਂ ਦੇ ਹੇਠ 22 ਲੀਟਰ ਦਾ ਰਿਕਾਰਡ ਸੀ ਜੀ।
ਠੀਕ ਹੈ ਬਾਈ ਜੀ।
ਤੇ ਆਪਣਾ ਮਿੱਤਰੀ ਆ, ਪਿੰਡ ਦਾ ਮੁੰਡਾ, ਦੋਸਤ ਆ, ਇੱਥੇ ਵੀ ਆਊਗਾ।
ਠੀਕ ਹੈ ਜੀ।
ਦਿੱਲੀ ਤੇ ਉਹਦੇ ਕੱਟੇ ਵੀ ਜਿੱਤੇ ਹੋਏ ਨੇ ਕਾਫੀ।
ਠੀਕ ਹੈ।
ਦੋ ਮੇਲਿਆਂ 'ਚ ਉਹਦੇ ਕੱਟੇ ਜਿੱਤੇ ਹੋਏ ਨੇ ਤੇ ਉਹਦੇ ਕੱਟੇ ਦਾ ਕੱਟਾ ਇਹ ਆਪਣੇ ਘਰ ਦੀ ਮੈਂਸ ਨਾਲ, ਜਿਹਦੇ ਥੱਲੇ 17 ਕੁ ਲੀਟਰ ਦੁੱਧ ਆ ਜ਼ਿਆਦਾ।
ਅੱਛਾ ਜੀ, 17 ਲੀਟਰ ਦੁੱਧ ਹੈ। ਠੀਕ ਹੈ ਜੀ।
ਮੈਸਾਂ ਆਪਣੀਆਂ ਕੁੰਡੀਆਂ ਨੇ, ਬਿਨਾਂ ਸਿੰਗ ਬਣਾਏ ਤੋਂ ਮੋੜਦੀਆਂ ਨੇ।
ਠੀਕ ਹੈ ਜੀ।
ਖੁੱਲੇ ਕਰਦੀਆਂ ਨੇ ਜਮਾਂ।
ਠੀਕ ਹੈ ਬਾਈ। ਤੇ ਹੋਰ ਇਹਦੀਆਂ ਕੋਈ ਵਿਸ਼ੇਸ਼ਤਾਵਾਂ ਝੋਟੇ ਦੀਆਂ ਤੇ ਇਹਦਾ ਸੀਮਨ ਸੂਮਨ ਤਾਂ ਹੀ ਰੱਖਿਆ ਲੈ?
ਨਾ ਬਈ, ਆਪਾਂ ਦਾ ਨਾਰਮਲ ਰੇਟ ਆ ਬਸ, ਪਿੰਡ 'ਚ ਹੀ ਹੋਗਾ ਨਾ ਸੀਮ, ਨਾ ਕੋਈ ਮੇਲੇ ਤੇ ਲਾਇਆ, ਨਾ ਘਰੇ ਐ ਸਿੱਧਾ ਸਾਦਾ ਰੱਖਿਆ ਪਾਲਿਆ ਹੋਇਆ।
ਅੱਛਾ ਬਾਈ, ਮੈਂ ਕ੍ਰਾਸ ਕਰਾਈ, ਆਪਣਾ ਰੇਟ ਕੀ ਰੱਖਿਆ ਇਧਰ ਪਿੰਡ 'ਚ?
500 ਹੀ ਆ ਬਈ।
500।